ਅੱਜ ਦੀ ਸਾਖੀ ਵਿੱਚ ਅਸੀਂ ਜਾਣਾਂਗੇ ਕਿ ਪ੍ਰਭੂ ਕਿਵੇਂ ਆਪਣੇ ਭਗਤਾਂ ਦੀ ਲਾਜ ਰੱਖਦਾ ਹੈ। ਜੇਕਰ ਸੱਚੇ ਦਿਲੋਂ ਉਸ ਨੂੰ ਪੁਕਾਰਿਆ ਜਾਵੇ ਤਾਂ ਉਹ ਜ਼ਰੂਰ ਆਉਂਦਾ ਹੈ। ਅੱਜ ਅਸੀਂ ਭਗਤ ਧੰਨਾ ਜੀ ਬਾਰੇ ਜਾਣਾਂਗੇ, ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਭਗਤ ਧੰਨਾ ਜੀ ਦਾ ਜਨਮ ਵੀਹ ਅਪ੍ਰੈਲ ਚੌਦਾਂ ਸੌ ਪੰਦਰਾਂ ਈਸਵੀ ਨੂੰ ਰਾਜਸਥਾਨ ਦੇ ਟੋਂਕ ਜ਼ਿਲ੍ਹੇ ਦੇ ਧੂਆਂ ਕਲਾਂ ਪਿੰਡ ਵਿੱਚ ਹੋਇਆ ਸੀ। ਆਪ ਜੀ ਖੇਤੀ ਕਰਦੇ ਅਤੇ ਗਊਆਂ ਚਾਰਦੇ ਸਨ। ਆਪ ਜੀ ਜਦ ਖੂਹ ਉੱਤੇ ਜਾਂਦੇ ਤਾਂ ਤਰਲੋਚਨ ਨਾਮ ਦੇ ਬ੍ਰਾਹਮਣ ਨੂੰ ਠਾਕੁਰਾਂ ਦੀ ਪੂਜਾ ਕਰਦੇ ਦੇਖਦੇ। ਆਪ ਜੀ ਨੇ ਬ੍ਰਾਹਮਣ ਨੂੰ ਇੱਕ ਦਿਨ ਪੁੱਛ ਹੀ ਲਿਆ ਕਿ ਆਪ ਜੀ ਇਹ ਕੀ ਕਰਦੇ ਹੋ? ਤਾਂ ਬ੍ਰਾਹਮਣ ਨੇ ਆਪ ਜੀ ਨੂੰ ਕਿਹਾ ਕਿ ਇਹਨਾਂ ਦੀ ਸੇਵਾ ਕਰਨ ਨਾਲ ਮਨ ਦੀ ਹਰ ਇੱਛਾ ਪੂਰੀ ਹੋ ਜਾਂਦੀ ਹੈ, ਕਿਸੇ ਵੀ ਚੀਜ਼ ਦੀ ਕੋਈ ਥੋੜ ਨਹੀਂ ਰਹਿੰਦੀ। ਤਾਂ ਧੰਨਾ ਜੀ ਨੇ ਕਿਹਾ ਕਿ ਜੇਕਰ ਆਪ ਜੀ ਨੂੰ ਚੰਗਾ ਲੱਗੇ ਤਾਂ ਮੈਨੂੰ ਵੀ ਇੱਕ ਠਾਕੁਰ ਦੇ ਦਿਓ। ਬ੍ਰਾਹਮਣ ਨੇ ਆਪਣਾ ਖਹਿੜਾ ਛੁਡਾਉਣ ਲਈ ਇੱਕ ਪੱਥਰ ਲਪੇਟ ਕੇ ਧੰਨਾ ਜੀ ਨੂੰ ਦੇ ਦਿੱਤਾ। ਧੰਨਾ ਜੀ ਬੜੇ ਖੁਸ਼ ਹੋਏ। ਆਪ ਜੀ ਨੇ ਘਰ ਜਾ ਕੇ ਠਾਕੁਰ ਦਾ ਇਸ਼ਨਾਨ ਕਰਵਾਇਆ, ਫਿਰ ਰੋਟੀ ਤੇ ਲੱਸੀ ਭੋਗ ਲਈ ਅੱਗੇ ਰੱਖ ਦਿੱਤੀ। ਆਪ ਜੀ ਨੇ ਠਾਕੁਰ ਨੂੰ ਬੇਨਤੀ ਕੀਤੀ ਕਿ ਰੋਟੀ ਖਾ ਲਓ। ਜਦ ਠਾਕੁਰ ਨੇ ਰੋਟੀ ਨਾ ਖਾਧੀ ਤਾਂ ਧੰਨਾ ਜੀ ਹੱਥ ਜੋੜ ਕੇ ਅਤੇ ਪੈਰੀਂ ਪੈ ਕੇ ਠਾਕੁਰ ਨੂੰ ਮਨਾਉਣ ਲੱਗੇ। ਆਪ ਜੀ ਨੂੰ ਲੱਗਿਆ ਕਿ ਠਾਕੁਰ ਰੁੱਸ ਗਿਆ ਹੈ। ਆਪ ਜੀ ਨੇ ਉਸ ਨੂੰ ਕਿਹਾ ਕਿ ਮੈਂ ਵੀ ਉਦੋਂ ਤੱਕ ਕੁਝ ਨਹੀਂ ਖਾਵਾਂਗਾ ਜਦੋਂ ਤੱਕ ਆਪ ਜੀ ਨਹੀਂ ਖਾਓਗੇ। ਆਪ ਜੀ ਰੁੱਸੇ ਹੋ ਤਾਂ ਮੈਨੂੰ ਵੀ ਕੁਝ ਚੰਗਾ ਨਹੀਂ ਲੱਗਦਾ। ਆਪ ਜੀ ਨੇ ਪਰਮਾਤਮਾ ਅੱਗੇ ਬੜਾ ਤਰਲਾ ਕੀਤਾ। ਇਸ ਤਰ੍ਹਾਂ ਕੁਝ ਸਮਾਂ ਲੰਘਿਆ। ਆਪ ਜੀ ਦਾ ਭੁੱਖ ਨਾਲ ਸਰੀਰ ਨਿਢਾਲ ਹੋ ਗਿਆ। ਆਪ ਜੀ ਪੱਥਰ ਅੱਗੇ ਨਿਢਾਲ ਹੋ ਕੇ ਡਿੱਗ ਗਏ। ਪਰਮਾਤਮਾ ਭਗਤ ਧੰਨਾ ਜੀ ਦੇ ਭੋਲੇ ਪਿਆਰ ਨਾਲ ਛੋਹੇ ਗਏ। ਇੱਕਦਮ ਆਵਾਜ਼ ਆਈ, ਧੰਨਿਆ ਉੱਠ। ਪਰਮਾਤਮਾ ਪ੍ਰਤੱਖ ਹੋ ਕੇ ਰੋਟੀ ਖਾਣ ਲੱਗੇ ਅਤੇ ਲੱਸੀ ਪੀਣ ਲੱਗੇ। ਇਸ ਤਰ੍ਹਾਂ ਧੰਨਾ ਜੀ ਨੂੰ ਪ੍ਰਭੂ ਦੇ ਪ੍ਰਤੱਖ ਦਰਸ਼ਨ ਹੋਏ। ਆਪ ਜੀ ਨੇ ਭੋਲੇ ਭਾਵ ਨਾਲ ਪ੍ਰਭੂ ਨੂੰ ਪਾ ਲਿਆ। ਫਿਰ ਆਪ ਜੀ ਦੇ ਘਰ ਵਿੱਚ ਕਿਸੇ ਵੀ ਚੀਜ਼ ਦੀ ਕੋਈ ਘਾਟ ਨਾ ਰਹੀ। ਪ੍ਰਭੂ ਨੇ ਆਪ ਜੀ ਦਾ ਮਾਰਗਦਰਸ਼ਨ ਕੀਤਾ। ਪ੍ਰਭੂ ਨੇ ਧੰਨਾ ਜੀ ਨੂੰ ਨਾਮ ਜਪਣ ਦੀ ਮਹਾਨਤਾ ਬਾਰੇ ਦੱਸਿਆ। ਪ੍ਰਭੂ ਨੇ ਦੱਸਿਆ ਕਿ ਮੈਂ ਉਸ ਤੋਂ ਖੁਸ਼ ਹੁੰਦਾ ਹਾਂ ਜੋ ਮੇਰਾ ਨਾਮ ਜਪਦਾ ਹੈ। ਪ੍ਰਭੂ ਆਪ ਜੀ ਦੇ ਸਾਰੇ ਕੰਮ ਕਰਦੇ ਤੇ ਧੰਨਾ ਜੀ ਨਾਮ ਜਪਦੇ। ਪਰਮਾਤਮਾ ਦੀ ਵਿਧੀ ਅਨੁਸਾਰ ਇੱਕ ਪੁਰਖ ਨੇ ਧੰਨਾ ਜੀ ਨੂੰ ਦੱਸਿਆ ਕਿ ਕਬੀਰ ਜੀ, ਨਾਮਦੇਵ ਜੀ, ਰਵਿਦਾਸ ਜੀ ਅਤੇ ਸੈਣ ਜੀ ਨੇ ਕਿਵੇਂ ਪ੍ਰੇਮਾ ਭਗਤੀ ਨਾਲ ਪ੍ਰਭੂ ਨੂੰ ਪਾਇਆ ਹੈ ਤੇ ਕਿਵੇਂ ਪ੍ਰਭੂ ਨੇ ਮੁਸੀਬਤਾਂ ਵਿੱਚ ਉਹਨਾਂ ਦਾ ਸਾਥ ਦਿੱਤਾ। ਆਪ ਜੀ ਸੰਤਾਂ ਦੀ ਬੜੀ ਸੰਗਤ ਕਰਨ ਲੱਗੇ। ਇਸ ਤਰ੍ਹਾਂ ਪੱਥਰ ਪੂਜਾ ਦਾ ਕਰਮਕਾਂਡ ਪਿੱਛੇ ਛੁੱਟ ਗਿਆ ਅਤੇ ਆਪ ਜੀ ਭਗਤੀ ਵਿੱਚ ਲੱਗ ਗਏ। ਪ੍ਰੇਮਾ ਭਗਤੀ ਦੇ ਸਿਖਰ ਤੇ ਜਾ ਕੇ ਆਪ ਜੀ ਨੇ ਬਾਣੀ ਉਚਾਰੀ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਧੰਨਵਾਦ।